ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਪੇਂਡੂ ਖੇਤੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਇਹ ਕਣਕ ਆ 327, ਇਹਨੂੰ ਪਾਣੀ ਲਾਉਣ ਲੱਗੇ ਹਾਂ ਪਹਿਲਾ। ਤੇ ਅੱਜ ਇਹ ਕਣਕ ਤਕਰੀਬਨ ਆਪਣੀ 32-33 ਦਿਨਾਂ ਦੀ ਹੋ ਗਈ ਆ। 30 ਤਰੀਕ ਦੀ ਇਹਦੀ ਆਪਾਂ ਬਿਜਾਈ ਕੀਤੀ ਸੀਗੀ। ਇਹਨੂੰ ਲੇਟ ਪਾਣੀ ਲਾਉਣ ਦਾ ਜਿਹੜਾ ਕਾਰਨ ਆ ਥੋੜ੍ਹਾ ਜਿਹਾ, ਜਾਣੀ ਕਿ ਅੱਗੇ ਆਪਾਂ 25 ਕੁ ਦਿਨਾਂ ਤੇ, 23 ਕੁ ਦਿਨਾਂ ਤੇ ਪਾਣੀ ਲਾ ਦਿੰਦੇ ਆ। ਆਪਣੀ ਮੋਟਰ ਆ ਜਿਹੜੀ ਖਰਾਬ ਹੋ ਗਈ ਸੀਗੀ ਤੇ ਉਧਰ ਦੋ ਤਿੰਨ ਦਿਹਾੜੀਆਂ ਮਾਰੀਆਂ, ਫੇਰ ਰਾਤ ਦੀਆਂ ਬਾਰੀਆਂ ਸੀ, ਆਪਾਂ ਕਿਹਾ ਚਲੋ ਦਿਨ ਦੀਆਂ ਬਾਰੀਆਂ 'ਚ ਪਾਣੀ ਲਾ ਦਾਂਗੇ। ਤੇ ਨਾਲ ਦੀ ਨਾਲ ਜਿਹੜੇ ਉਹ 2 ਕਿੱਲੇ ਉੱਤੇ ਵਾਲੇ ਕੱਲ੍ਹ ਲਾਤੇ ਸੀਗੇ ਪਾਣੀ, ਤੇ ਉਹਨਾਂ ਨੂੰ ਰੇਹ ਵੀ ਨਾਲ ਦੀ ਨਾਲ ਹੀ ਪਾਤਾ ਸੀ। ਅੱਜ ਸ਼ਾਮ ਨੂੰ ਇਹਨੂੰ ਵੀ ਰੇਹ ਪਾ ਦੇਣਾ ਆਪਾਂ ਪਹਿਲਾਂ, ਠੀਕ ਹੈ ਜੀ। ਇਹ ਨਾ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ ਵੀ ਇਹ ਥੋੜ੍ਹਾ ਜਿਹਾ ਵਾਹਣ ਸੀਗਾ ਆਪਣਾ ਖੁਸ਼ਕ, ਤੇ ਇੱਕ ਨਾ ਜਿਹੜਾ ਮਤਲਬ ਝੋਨਾ ਵੱਢਿਆ ਹੋਇਆ ਸੀ, ਇਹ ਤਕਰੀਬਨ ਪਹਿਲਾਂ ਸਟਾਰਟਿੰਗ 'ਚ ਹੀ ਵੱਢਤਾ ਸੀ ਝੋਨਾ ਆਪਾਂ, ਤੇ ਜਿਹੜੀ ਪਰਾਲੀ ਆ ਝੋਨੇ ਦੀ ਸਾਰੀ ਸੁੱਕ ਗਈ ਸੀ, ਠੀਕ ਹੈ ਜੀ। ਐਂ ਹੋ ਗਈ ਸੀ ਜਦੋਂ ਕਣਕ ਬੀਜੀ ਆ। ਤੇ ਜਦੋਂ ਪਰਾਲੀ ਸੁੱਕ ਗਈ ਕਿਸਾਨ ਵੀਰੋ, ਜਿਹੜਾ ਸੁਪਰ ਸੀਡਰ ਸੀ ਨਾ ਤਾਂ ਉਹਨੇ ਇਹ ਪਰਾਲੀ ਵੱਢੀ, ਠੀਕ ਹੈ ਜੀ, ਤੇ ਨਾ ਹੀ ਇੱਥੇ ਕੋਈ ਦਾਣਾ ਹਰਾ ਹੋਇਆ ਵੀ ਜਿੱਥੇ ਮਤਲਬ ਕਿ ਵੀ ਪਰਾਲੀ ਜ਼ਿਆਦੇ ਸੀਗੀ। ਵੈਸੇ ਇਹ SM ਨਾਲ ਇਹਦੀ ਆਪਾਂ ਵਾਢੀ ਕੀਤੀ ਸੀ, ਪਰਾਲੀ ਕੋਈ ਜ਼ਿਆਦੇ ਨਹੀਂ ਸੀਗੀ। ਇੱਕ ਤਾਂ ਇਹ ਥੋੜ੍ਹਾ ਜਿਹਾ ਵਾਹਣ ਖੁਸ਼ਕ ਸੀ, ਠੀਕ ਹੈ ਜੀ, ਤੇ ਇੱਕ ਵੀ ਆ ਪਰਾਲੀ ਸੁੱਕੀ ਕਰਕੇ ਵੀ ਨਾ ਤਾਂ ਸੁਪਰ ਸੀਡਰ ਨੇ ਇਹਨੂੰ ਮਤਲਬ ਵੱਢਿਆ ਤੇ ਊਈਂ ਬਸ ਉੱਤੋਂ ਦੀ ਲੰਘ ਜਿਆ ਕਰੇ ਤੇ ਮਾੜੀ ਮੋਟੀ ਜਿਹੀ ਮਿੱਧ ਕੇ ਜੇ ਨੱਪ ਕੇ ਜੇ ਥੱਲੇ ਆਵੇ ਆ। ਵੈਸੇ ਨੱਪੀ ਤਾਂ ਹੈਗੀ ਬਹੁਤ, ਤੇ ਜਿਹੜੇ ਉਹ ਪਿੱਛੇ ਤਾਊਆਂ ਸੀ ਉਹਨਾਂ ਨੇ ਚੱਜ ਨਾਲ ਵੀ ਦਾਣੇ ਥੱਲੇ ਮਿੱਟੀ 'ਚ ਨੱਪੇ ਨਹੀਂ, ਠੀਕ ਹੈ ਜੀ। ਪਰ ਇਹ ਕਣਕ ਸਾਰੀ ਹਰੀ ਹੁੰਦੀ ਹੁੰਦੀ ਆ, ਮਤਲਬ ਹੋਈ ਜਾਂਦੀ ਆ ਆਪਣੀ ਵੀ। ਕਾਫੀ ਜਿਹੜੇ ਸਾਡੇ ਪਿੰਡ ਇੱਕ ਦੋ ਘਰਾਂ ਨੇ ਵਾਹ ਕੇ ਵੀ ਬੀਜੀ ਆ ਜਿਨ੍ਹਾਂ ਦੀ ਹਰੀ ਨਹੀਂ ਹੋਈ, ਜਿਨ੍ਹਾਂ ਦੇ ਵਾਹਣ ਮੰਨ ਲਓ ਖੁਸ਼ਕ ਸੀ ਤੇ ਥੋੜ੍ਹੀ ਪਰਾਲੀ ਜ਼ਿਆਦਾ ਸੁੱਕ ਗਈ ਸੀ, ਠੀਕ ਹੈ ਜੀ। ਤੇ ਇਹ ਵੀ ਕਾਰਨ ਇੱਕ ਹੈਗਾ ਵਾ। ਤੇ ਬਾਕੀ ਜਿਹੜੇ ਆਪਣੇ ਕੱਸੀ ਵਾਲੇ ਖੇਤ ਆ, ਉੱਥੇ ਇੱਥੋਂ ਨਾ ਪਰਾਲੀ ਜ਼ਿਆਦੇ ਸੀ, ਪਰ ਜਿਹੜਾ ਵੀ ਮਤਲਬ ਕਿ ਵਾਹਣ ਪੂਰਾ ਗਿੱਲਾ ਸੀ ਤੇ ਉੱਥੇ ਪੂਰੀ ਕਣਕ ਹਰੀ ਹੋਈ ਆ। ਤੁਹਾਨੂੰ ਦਿਖਾਇਆ ਵੀ ਆ ਪਿਛਲੀ ਵੀਡੀਓ ਦੇ ਵਿੱਚ, ਤੇ ਜਿਵੇਂ ਕਿ ਆਪਾਂ ਉਹ 826 ਪਹਿਲੇ ਦਿਨ ਵੀਡੀਓ ਬਣਾਈ ਸੀਗੀ, ਠੀਕ ਆ ਜੀ, ਉੱਥੇ ਤੁਹਾਨੂੰ ਦੱਸਿਆ। ਉੱਥੇ ਦੇਖ ਲਓ ਪਰਾਲੀ ਵੀ ਨਹੀਂ ਦਿਖਦੀ, ਤੇ ਜਾਣੀ ਪਰਾਲੀ ਇੱਥੋਂ ਨੂੰ ਹੈ ਵੀ ਜ਼ਿਆਦਾ ਸੀ, ਪਰ ਹੈ ਹਰੀ ਸੀ ਪਰਾਲੀ। ਜਾਣੀ ਕਿ ਵੀ ਕਹਿਣ ਦਾ ਮਤਲਬ ਆ ਵੀ ਜਦੋਂ ਆਪਾਂ ਵਾਢੀ ਕਰਦੇ ਆ, ਨਾਲ ਦੀ ਨਾਲ ਹੀ ਜਿਹੜੀ ਆ ਵੀ ਕਣਕ ਬੀਜ ਦੇਵੇ ਤੇ ਵਾਹਣ ਪੂਰਾ ਜਿਹੜਾ ਗਿੱਲਾ ਹੋਣਾ ਚਾਹੀਦਾ, ਠੀਕ ਹੈ ਜੀ। ਚਲੋ ਇਹ ਤਾਂ ਗੱਲ ਹੋ ਗਈ ਵੀ ਵੱਖਰੀ, ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਪਹਿਲਾ ਰੇਹ ਆਪਾਂ ਇਹ ਕਣਕ ਤੇ ਪਾਤਾ। ਵੈਸੇ ਆ ਹਰੀ ਸਾਰੀ ਹੋਈ ਆ, ਬਾਅਦ ਚੋਂ ਪਰਾਲੀ ਉੱਠ ਖੜੀ ਉੱਤੇ ਪਾਣੀ ਲਾਉਣ ਨਾਲ। ਇੱਥੇ ਸਾਰੇ ਕਣਕ ਹਰੀ ਹੋਈ ਵੀ ਆ, ਠੀਕ ਹੈ ਜੀ। ਆਪਾਂ ਤੁਹਾਨੂੰ ਨੇੜੇ ਆ ਕੇ ਦਿਖਾ ਦਿੰਨੇ ਆ। ਆਹ ਦੇਖ ਲਓ, ਕਣਕ ਸਾਰੀ ਹਰੀ ਹੋਈ ਵੀ ਆ, ਪਰ ਇਹ ਪਰਾਲੀ ਆ ਜਿਹੜੀ ਇਹ ਬਾਅਦ ਚੋਂ ਜਾਣੀ ਕਿ ਉੱਠ ਖੜੀ। ਇਹ ਜਦੋਂ ਆਪਾਂ ਝੋਨਾ ਲਾਇਆ ਸੀ, ਉਦੋਂ ਇੱਥੋਂ ਦੀ ਲੀਹ ਪਾਈ ਸੀ ਟਰੈਕਟਰ ਦੀ, ਠੀਕ ਹੈ ਜੀ। ਮੋਟਰ ਖੜ੍ਹ ਗਈ ਸੀ ਆਪਣੀ, ਉਹ ਲੀਹ ਵਾਲਾ ਥਾਂ ਆ ਇਹ, ਨੀਵਾਂ ਹੋ ਗਿਆ ਸੀ ਜੋ ਟਰੈਕਟਰ ਲੰਘਾਇਆ ਸੀ ਕੱਦੂ ਦੇ ਵਿੱਚ ਦੀ ਝੋਨਾ ਲੱਗੇ ਤੋਂ। ਤੇ ਬਾਕੀ ਤੁਸੀਂ ਕਣਕ ਵੇਖ ਸਕਦੇ ਆ, ਇਹ ਥੋੜ੍ਹੀ ਜਿਹੀ ਜਿਹੜੀ ਘੱਟ ਹਰੀ ਹੋਈ ਆ। ਇਹ ਆਪਣਾ ਕਿੱਲਾ ਕੱਲਾ ਤੇ ਉਹਦੇ 'ਚ ਵਧੀਆ ਹਰੀ ਹੋਈ ਆ, ਉਦੋਂ ਤਾਂਹ ਵਾਲੇ 'ਚ ਵੀ ਵਧੀਆ ਹਰੀ ਹੋਈ ਆ।
ਬਾਕੀ ਕਿਸਾਨ ਵੀਰੋ, ਜੇ ਤੁਸੀਂ ਕਹਿੰਦੇ ਆ ਵੀ 327 ਦੀ ਆਪਾਂ ਪੂਰੀ ਫੁੱਲ ਵੀਡੀਓ ਬਣਾ ਦਾਂਗੇ, ਪੂਰੀ ਡਿਟੇਲ ਕੱਲੀ ਕੱਲੀ ਤੁਹਾਨੂੰ ਦੇ ਦਾਂਗੇ। ਜੇ ਤੁਸੀਂ ਕਹੋਗੇ ਤਾਂ ਕੱਲ੍ਹ ਨੂੰ ਬਣਾ ਕੇ ਵੀਡੀਓ ਪਾ ਦਾਂਗੇ। ਤੇ ਬਾਕੀ 826 ਦੀਆਂ ਆਪਾਂ ਸਾਰੀਆਂ ਵੀਡੀਓ ਜਿਹੜੀਆਂ ਬਣਾ ਕੇ ਪਾਈਆਂ ਹੋਈਆਂ ਵਾ। ਤੇ ਆਪਣਾ ਜਿਹੜਾ ਇੱਕ ਤੁਹਾਨੂੰ ਹੋਰ ਦਿਖਾਉਂਦੇ ਆ ਵੀ ਜਦੋਂ ਝੋਨਾ ਲਾਉਂਦੇ ਸੀ, ਉਹ ਵਾਲੀ ਮੋਟਰ ਆ ਜਿਹੜੀ ਆਪਣੀ ਸੀ, ਟੋਟਾ ਪਾਉਣ ਆਏ ਤੇ ਟੋਟਾ ਥੱਲੇ ਗਿਆ ਨਹੀਂ, ਤੇ ਉਦੋਂ ਅਸੀਂ ਬੋਰ ਕਰ ਲਿਆ। ਉਹ ਮੋਟਰ ਆਪਣੀ ਹੁਣ ਵਿੱਚ ਫਸੀ ਵੀ ਆ ਸਾਰੀ ਸਣੇ ਡਿਲੀਵਰੀ, ਨਾ ਉਹ ਤਾਂਹ ਆਉਂਦੀ ਆ ਨਾ ਥੱਲੇ ਜਾਂਦੀ ਆ, ਠੀਕ ਆ ਜੀ। ਤੇ ਇਹ ਵੀ ਆਪਾਂ ਕਢਾਉਣੀ ਆ। ਤੇ ਬਾਅਦ ਚੋਂ ਇੱਥੇ ਬੋਰ ਕਰਤਾ ਸੀ, ਇਹ ਵੀ ਮੋਟਰ ਆ ਜਿਹੜੀ ਜੋੜ ਸਾੜਦੀ ਆ ਥੋੜ੍ਹਾ ਜਿਹਾ। ਤੇ ਹੁਣ ਵੀ ਇਹ ਜਦੋਂ ਪਹਿਲੇ ਦਿਨ ਚਲਾਈ ਜੋੜ ਸਾੜ ਗਈ ਸੀ, ਤੇ ਹੁਣ ਆਪਾਂ ਕੇਰਾਂ ਚਲਾਤੀ। ਤੇ ਹੁਣ ਇੱਥੇ ਰੱਖ ਕੇ ਪਾਵਾਂਗੇ ਕੋਠਰੀ, ਤੇ ਫੇਰ ਜਿਹੜੀ ਇੱਥੇ ਖੇਲ ਖੂਲ ਬਣਾ ਕੇ ਤੇ ਉਹ ਕੋਠਰੀ ਢਾਹ ਕੇ ਤੇ ਉਹ ਮੋਟਰ ਕਢਾਵਾਂਗੇ ਆਪਾਂ। ਬਾਕੀ ਤੇ ਕੇਰਾਂ ਜੁਗਾੜ ਲਾਇਆ ਵੇਖ ਲਓ, ਠੀਕ ਹੈ ਜੀ। ਬਾਕੀ ਤੇ ਕਣਕ ਚੈੱਕ ਕਰ ਸਕਦੇ ਆ। ਇਹ ਤੇ ਕੱਲ੍ਹ ਪਹਿਲਾ ਰੇਹ ਆਪਾਂ 327 ਤੇ ਪਾਤਾ ਵਾ, ਤੇ ਇਹ ਤਕਰੀਬਨ ਸਾਰ ਕੋਈ ਹਰੀ ਹੋਈ ਹੈ। ਇਹ ਵਾਹਣ ਸੀਗਾ ਥੋੜ੍ਹਾ ਜਿਹਾ ਮਤਲਬ ਵੀ ਬੱਤ ਜਾਂ ਬਾਹਲਾ ਨਹੀਂ ਸੀ ਖੁਸ਼ਕ ਕਹਿ ਸਕਦੇ, ਥੋੜ੍ਹੀ ਗਿੱਲ ਸੀਗੀ ਇਹਦੇ 'ਚ, ਤੇ ਉਹ ਜਮਾਂ ਹੀ ਬੱਤ ਬੱਤ ਜਿਹਾ ਸੀਗਾ, ਪਰ ਹਰਾ ਫੇਰ ਵੀ ਵਧੀਆ ਹੋ ਗਿਆ। ਬਾਕੀ ਤੁਸੀਂ ਦੇਖ ਸਕਦੇ ਆ। ਤੇ ਕਿਸਾਨ ਵੀਰੋ, ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਜੇ ਬਾਈ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜਰੂਰ ਕਰ ਲਿਓ। ਜੇ 327 ਦੀ ਪੂਰੀ ਵੀਡੀਓ ਚਾਹੀਦੀ ਹੈ ਤਾਂ ਕਮੈਂਟ ਕਰਕੇ ਦੱਸ ਦਿਓ, ਆਪਾਂ ਬਣਾ ਦਾਂਗੇ। ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ।